ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ,
ਹਾਂਜੀ, ਸਵਾਗਤ ਹੈ ਜੀ ਤੁਹਾਡਾ ਨਵੇਂ ਵਲੌਗ 'ਚ।
ਸਾਡੇ
ਤੇ ਜ਼ਿਆਦਾ ਗੱਲ ਨੂੰ ਨਹੀਂ ਖਿੱਚਣਾ। ਅੱਜ ਸਵੇਰੇ ਹੀ ਫੋਨ ਆਇਆ ਇੱਕ ਭੈਣ ਦਾ, ਤੇ ਉਹਨਾਂ ਦਾ ਵਿਆਹ ਬਾਰਾਂ ਤੇਰਾਂ ਤਰੀਕ ਨੂੰ, ਦਸ ਗਿਆਰਾਂ ਤਰੀਕ ਨੂੰ।
ਹਾਂ ਗਿਆਰਾਂ ਤਰੀਕ, ਦਸ ਗਿਆਰਾਂ
ਤੇ ਮਤਲਬ ਉਹ ਕਹਿੰਦੇ ਕਿ ਸਾਡੇ ਕੋਲ ਕੋਈ ਅਰੇਂਜਮੈਂਟ ਨਹੀਂ ਹੋਣ ਦਿਆ, ਕੋਈ ਹੱਥ ਪੱਲਾ ਨਹੀਂ ਫੜਾਉਣ ਦਿਆ, ਤੇ ਇਸ ਕਰਕੇ ਆਪਾਂ ਵਿਆਹ ਕੈਂਸਲ ਕਰ ਦੇਣਾ। ਤੇ ਆਪਾਂ ਵੈਸੇ ਤੇ ਪਹਿਲਾਂ ਇਨਕੁਆਇਰੀ ਲਈ ਜਾਈਦਾ, ਪਿੰਡ ਦੇ ਸਰਪੰਚ ਨਾਲ ਗੱਲ ਕਰੀਦੀ ਆ, ਉੱਥੇ ਜਾ ਕੇ ਪਤਾ ਕਰੀਦਾ, ਉਸ ਤੋਂ ਬਾਅਦ ਆਪਾਂ ਉਹਨਾਂ ਦੀ ਜੋ ਵੀ ਹੁੰਦੀ ਹੈ ਸੇਵਾ ਉਹ ਕਰੀਦੀ ਆ।
ਜਾਣ ਲਈ ਮਜਬੂਰ ਸਾਨੂੰ ਕੀਤਾ ਉਹਨਾਂ ਨੇ।
ਪਰ ਅੱਜ ਉਹਨਾਂ ਦੇ ਬੋਲ ਹੀ ਇਦਾਂ ਦੇ ਸੀ ਕਿ ਆਪਾਂ ਨੇ ਕੋਈ ਇਨਕੁਆਇਰੀ ਨਹੀਂ ਕੀਤੀ, ਕੋਈ ਕੁਛ ਨਹੀਂ, ਜਸਟ ਉਹਨਾਂ ਦੀ ਕਾਲ ਤੇ ਉਹਨਾਂ ਨੇ ਜਿਹੜੀ ਵੀਡੀਓ ਭੇਜੀ ਉਹਦੇ ਤੇ ਟਰਸਟ ਕਰਕੇ ਸ਼ਾਪਿੰਗ ਕਰਨ ਲਈ ਨਿਕਲ ਚੁੱਕੇ ਆ। ਤੇ ਸ਼ਾਪਿੰਗ ਕਰਕੇ ਤੇ ਫਿਰ ਉਹਨਾਂ ਨੂੰ ਸਮਾਨ ਜਿਹੜਾ ਉਹ ਦੇਣ ਚੱਲੇ ਆ। ਤੇ ਜੁੜੇ ਰਹੋ ਵਲੌਗ ਦੇ ਨਾਲ, ਪਹੁੰਚ ਕੇ ਤੁਹਾਨੂੰ ਮਿਲਦੇ ਆ।
ਲਓ ਜੀ, ਤੇ ਹੁਣ ਆਪਾਂ ਆ ਗਏ ਆ I D H market ਭੈਣ ਦਾ ਸਮਾਨ ਲੈਣ, ਜੋ ਵੀ ਉਹਨਾਂ ਦਾ ਹੁੰਦਾ ਵਾ ਸਮਾਨ, ਤੇ ਜਾ ਰਹੇ ਆ। ਬਾਕੀ ਟੋਟਲੀ ਮਾਰਕੀਟ ਕਲੋਜ਼ ਆ। ਮਿਲਦੇ ਆ, ਜੁੜੇ ਰਹੋ।
ਲਓ ਜੀ, ਚੂੜਾ ਲੈਣ ਪਹਿਲਾਂ ਗਏ ਹਾਂ ਤੇ ਚੂੜੇ ਦੀ ਦੁਕਾਨ ਤੇ ਰਸ਼ ਆ। ਅਸੀਂ ਸੋਚਿਆ ਅੰਦਰ ਮੇਕਅਪ ਕਿੱਟ ਬਣਾ ਲਈਏ, ਕਿਉਂਕਿ ਮਾਰਕੀਟ ਜਿਹੜੀ ਆ ਉਹ ਦੋ ਵਜੇ ਤੱਕ ਹੀ ਬੰਦ ਹੋ ਜਾਣੀ ਆ।
ਬੈਗ ਲੈ ਲੈਣੇ ਆ, ਨਹੀਂ ਤੇ ਫਿਰ ਉਹਨੂੰ ਆ ਆ ਕਿੰਨੇ ਕਿੰਨੇ ਦੇ?
ਸਾਰਿਆਂ ਦੀ ਅਲੱਗ ਅਲੱਗ ਰੇਂਜ ਆ, ਕੋਈ ਛੇ ਸੌ।
ਚਲ ਵਧੀਆ ਕੰਮ ਮਹਾਰਾਜ ਨੇ ਲਾਈ ਰੱਖਿਆ ਨਹੀਂ।
ਆ ਲੈ ਲਈਏ, ਡਨ ਹੋ ਗਿਆ। ਆ ਦੇ ਦੋ, ਛੇ ਹੀ ਹੈ ਨਾ ਨੰਬਰ, ਵੇਖ ਲਓ।
ਹਾਂਜੀ।
ਕਲੀਰੇ ਵੀ ਦਿਓ।
ਕਲੀਅਰ ਜਿਹੜੇ ਕੱਲ ਪਿੱਛੇ ਚਾਰ ਨਵੇਂ। ਹਾਂਜੀ ਭਾਜੀ।
ਆ ਦੇਖਿਓ, ਆ ਸੋਹਣੇ,
ਮੈਨੂੰ ਨਹੀਂ ਆ ਸੁਣਿਆ।
ਆ ਸੋਹਣੇ ਸਾਹਿਬ।
ਨਾ ਨਾ,
ਨਾ ਨਾ, ਆ ਬਹੁਤ ਸੋਹਣੇ।
ਮੈਂ ਤੁਹਾਨੂੰ ਨਾ ਨੋਟ ਨਹੀਂ ਲਿਖਣ ਲੱਗਾ।
ਆ ਠੀਕ ਆ, ਆਹੀ ਲੈਣੇ ਮੈਂ।
ਆ ਮੈਨੂੰ ਦਿਓ ਹੁਣ ਸਕੈਨਰ ਦਿਓ।
ਤੁਹਾਡੇ ਮੈਂ ਆਈਟਮ ਬਣਾਉਣਾ, ਮੈਨੂੰ ਦੱਸ ਦੀ ਕਿਹੜਾ ਕਿਹੜੀ ਲਿਸਟ ਵਾਲਾ ਹੈਗਾ।
ਇੱਕ ਇਹ ਜੂੜਾ ਹੈ।
ਕਲੀਅਰ ਐ ਕੀ ਕਿਹੜਾ?
ਤੀਹ ਹਜ਼ਾਰ ਤੋਂ ਇੱਕ ਰੁਪਈਆ ਵੱਧ ਨਾ ਹੋਵੇ, ਇੱਕ ਰੁਪਈਆ ਘੱਟ ਨਾ ਹੋਵੇ।
ਲੀਰਾ ਮੈਟਲ ਵਾਲਾ। ਤੇ ਗਾਈਸ, ਬੜੀ ਜੱਦੋ-ਜਹਿਦ ਦੇ ਨਾਲ ਸ਼ਾਪਿੰਗ ਕੀਤੀ ਗਈ।
ਸ਼ਾਪਿੰਗ ਕੀਤੀ ਗਈ। ਹਾਂ,
ਜਿਹੜੇ ਹਾਲਾਤ ਤੁਹਾਨੂੰ ਦੱਸੇ ਸੀ ਵੀ ਕਿੰਨਾ ਹਾਲਾਤਾਂ 'ਚ ਫੋਨ ਆਇਆ ਸੀ, ਤੇ ਭੱਜ ਭੱਜ ਕੇ ਸ਼ਾਪਿੰਗ ਕੀਤੀ।
ਤੇ ਹਜੇ
ਉਧਰੋਂ ਉਧਰੋਂ ਐਕਟਿਵਾ ਤੇ ਬੈਗ ਘਰੇ ਰਹਿ ਗਿਆ ਸੀ, ਬੈਗ ਮੰਗਾਇਆ, ਫਿਰ ਇਹਨਾਂ ਨੂੰ ਗੱਡੀ ਲਾ ਕੇ ਖਿਲਾਰ ਕੇ ਆਪਾਂ ਐਕਟਿਵਾ ਤੇ ਗਏ, ਭੱਜ ਭੱਜ ਕੇ ਸ਼ਾਪਿੰਗ ਕੀਤੀ। ਤੇ ਬਸ ਹੁਣ ਮਹਾਰਾਜ ਕਰੇ ਕਿ ਉਹਨਾਂ ਨੂੰ ਪਸੰਦ ਆ ਜੇ, ਤੇ ਪਸੰਦ ਤੇ ਆ ਹੀ ਜਾਣਾ ਮੇਰੇ ਹਿਸਾਬ ਨਾਲ, ਕਿਉਂਕਿ ਆਪਾਂ
ਉਹਨਾਂ ਨੇ ਪੁੱਛਿਆ ਸੀ ਫੋਨ ਤੇ ਕਿ ਕਿਹੜਾ ਰੰਗ ਚਾਹੀਦਾ ਵਾ, ਕਿਹੜੀ ਚੀਜ਼, ਵੀਡੀਓ ਕਾਲ ਤੇ ਉੱਤੇ ਸਾਰਾ ਕੁਝ ਵਿਖਾਤਾ ਸੀ ਉਹਨਾਂ ਨੂੰ।
ਚੂੜਾ ਵੀ ਪਸੰਦ ਕਰਾਤਾ, ਕਲੀਰੇ ਵੀ ਕਰਾਤੇ, ਤੇ ਸੂਟ ਤੇ ਚਲੋ ਮੇਰੀ ਚੋਇਸ ਵੈਸੇ ਹੀ ਬਹੁਤ ਸੋਹਣੀ ਹੁੰਦੀ ਆ।
ਤੇ ਬੈਸਟ ਬੈਸਟ ਹੋਈ ਹੁੰਦੇ ਹੈਂ। ਤੇ ਇਸ ਚੀਜ਼ ਨੂੰ ਅਸੀਂ ਮਜ਼ਾਕ 'ਚ ਵੀ ਲੈ ਕੇ ਜਾ ਸਕਦੇ ਲੈ ਸਕਦੇ ਹਾਂ, ਹਨਾ, ਕਿਉਂਕਿ ਜਿਹੜੀ ਜਿਹੜੀ ਔਰਤ ਆਪਣੇ ਆਦਮੀ ਤੋਂ ਆਂਦੀ ਹੈ ਕਿ ਮੈਂ ਸੂਟ ਲਵਾਂ ਕਿ ਨਾ ਲਵਾਂ, ਉਹਦੀ ਚੋਇਸ ਕੀ ਹੋਏਗੀ ਦੱਸੋ?
ਤੇ ਲੈ ਲੈ ਜਾਓ, ਕੋਈ ਚੱਕਰ ਨਹੀਂ। ਮੈਂ ਤੇ ਆਪ ਹੀ ਹੱਸ ਪਈ ਆ ਵੀ ਤੁਸੀਂ ਉਹ ਗੱਲ ਤੇ ਤੁਸੀਂ ਕਰਨ।
ਇਹ ਸਾਰੇ ਦੱਸੋ ਦੱਸੋ ਹਨਾ। ਉਹ ਮੈਂ ਕਹਿ ਮੈਂ ਕਹਿਤਾ ਨਾ ਕਿ ਇਹ ਇਹ ਸੂਟ ਸੋਹਣਾ ਨਹੀਂ ਆ, ਇਹਨੇ ਚੁੱਕ ਕੇ ਵਾਪਸ ਕਰ ਆਉਣਾ ਨੇ।
ਨਹੀਂ, ਆਪਣੇ ਲਈ
ਮੈਂ ਕਹਿਣਾ ਨਹੀਂ ਮੈਨੂੰ।
ਨਹੀਂ ਪਤਾ ਸਭ, ਮੈਂ ਕਦੇ ਇਦਾਂ ਦੀ ਨੌਬਤ ਨਹੀਂ ਲਿਆਂਦੀ ਕਿ ਮੈਂ ਵਾਪਸ ਕਰਕੇ ਆਵਾਂ।
ਹਾਂ
ਮਤਲਬ ਮੈਂ ਸੂਟ ਲੈਣ ਜਾਵਾਂ ਤੇ ਇਹਨਾਂ ਨੂੰ ਨਾਲ ਲੈ ਕੇ ਜਾਂਦੀ ਆ, ਹਨਾ, ਜਾਂ ਫੋਟੋ।
ਹਾਂ ਤੁਹਾਨੂੰ ਪਤਾ ਹੈ ਕਿ ਉਹ ਸਾਰੇ ਜਾਣੇ ਮੇਰੇ ਦਰਦ ਸਮਝਦੇ ਹੋਵੋਗੇ ਕਿ ਮੈਂ ਨਾਲ ਨਹੀਂ ਜਾਂਦਾ, ਤੁਸੀਂ ਵੀ ਨਾਲ ਜਾਂਦੇ ਹੋਵੋਗੇ ਹਨਾ, ਕਿਉਂਕਿ ਕਿਉਂਕਿ ਇਹ ਤੇ ਗਾੜੀ ਅਗਲੇ dot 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 ਆਇਆ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ? dot dot ਪੇਮੈਂਟ ਇਹਨਾਂ ਨੇ ਕਰਨੀ ਆ, ਗੱਲ ਖਤਮ।
ਬਸ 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 ਮੇਨ ਗੱਲ ਹਨਾ, ਮੇਨ ਗੱਲ ਤੁਸੀਂ ਜਿਹੜੀ ਹੈ ਨਾ ਮੇਰੀ ਬੁੱਝ ਲਈ ਆ।
ਜਦੋਂ ਜਦੋਂ ਪਸੰਦ ਇਹਨਾਂ ਨੇ ਕਰਨਾ, ਜਦੋਂ ਪਸੰਦ
ਮੋੜ ਦੋ, ਮੋੜ ਦੋ।
ਤੇ ਅਖੀਰਲੀ ਗੱਲ ਤੇ ਮੈਨੂੰ ਕੀਲ ਕੀਲ ਕੇ ਹੀ ਰੱਖਤਾ, ਤੇ ਉਹ ਗਾੜੀ ਆਂਦਾ ਇਹ ਅਕਸਰ ਅਖੀਰਲੀ ਗੱਲ ਤੇ ਕੀਲੇ ਜਾਂਦੇ।
ਕਿੱਧਰ ਨੂੰ ਕੀਲੇ ਜਾਂਦੇ ਆ। ਆਪਾਂ ਸਿੱਧੇ ਜਾਣਾ ਸੀ
ਹਾਂਜੀ ਹਾਂਜੀ, ਇਹ ਸਿੱਧੇ ਜਾਣਾ, ਤੁਸੀਂ
ਮੋੜਨਾ।
ਤੇ
ਟੈਨਸ਼ਨ ਨਾ ਲਓ। ਅਸੀਂ ਝਬਾਲ ਜਾਣਾ, ਝਬਾਲ ਤੋਂ ਜਾਣਾ ਅਗਲੇ ਪਾਸੇ ਗੱਗੋਮਾਹਲ ਤੇ ਭੁੱਚਰ ਪਿੰਡ ਵਾ।
ਭੁੱਖ ਬੜੀ ਲੱਗੀ, ਭੁੱਖ ਬੜੀ ਲੱਗੀ।
ਭੁੱਖਾਂ ਲੱਗ ਗਈਆਂ ਸੀ। ਬਾਬੇ ਜੀ ਨਾਲ ਪ੍ਰਸ਼ਾਦਾ ਛਕਣਾ ਜੀ, ਉਹ ਬੜਾ ਨਜ਼ਾਰਾ ਹੀ ਵੇਖੇ।
ਚਲੋ ਜੀ। ਨਹੀਂ, ਇਹ ਬੜਾ ਕੁਝ ਖਵਾਲ ਦਿੰਦੇ ਆ, ਇਹ ਬਹੁਤ ਕੁਝ ਖਵਾਲਦੇ ਆ ਸਭ।
ਚਲੋ ਦੋ ਮਿੰਟ ਲੱਗਣੇ ਬਸ, ਫੋਨ ਕਰਾਂ ਨੂੰ।
ਨਹੀਂ ਨਹੀਂ, ਚਲੋ ਠੀਕ ਹੈ।
ਹਾਂ,
ਆਪਣੀ ਬਿਰਾਦਰੀ ਦਾ, ਮਤਲਬ ਮਜ਼੍ਹਬੀ ਸਿੱਖਾਂ ਦਾ ਹੀ ਸਰਪੰਚ ਆ, ਕਿਸੇ ਨੇ ਕੋਈ ਗੱਲ ਨਹੀਂ ਸੁਣੀ।
ਜਵਾਬ ਦੇ ਦੋ।
ਖੁਦ ਮੈਂ ਫੋਨ ਲਾ ਕੇ ਚਾਹੇ ਮੈਂ ਆਪ ਵੀ ਉਹਨੂੰ ਮਿਲਣਾ ਕਿ ਆਪਾਂ ਕਰੀਏ, ਕੋਈ ਗੱਲ ਨਹੀਂ ਆ, ਕਰੀਏ, ਕੋਈ ਗੱਲ ਨਹੀਂ, ਅੱਜ ਆਉਣੇ ਆ, ਕੱਲ੍ਹ ਆਉਣੇ ਆ।
ਆਉਂਦੇ ਆ ਕਿ ਤੁਸੀਂ ਵੀਡੀਓ ਡਿਲੀਟ ਕਰੋ, ਤੁਸੀਂ ਸਾਡਾ ਜਲੂਸ ਕੱਢਣ ਡੇ ਹੋ, ਸਾਡੇ
ਫੋਨ ਆਉਣੇ ਸ਼ੁਰੂ ਹੋ ਜਾਂਦੇ ਆ।
ਹਾਂ।
ਸਾਨੂੰ ਪਿੰਡ 'ਚ ਨੱਕ ਦੇਣ ਜੋਗਾ ਨਹੀਂ ਛੱਡਿਆ।
ਹੂੰ
ਹੂੰ ਇੱਕ ਸਾਲ ਹੋ ਗਈ ਉਹਨੇ।
ਤੇ ਫਿਰ
ਚੁਤਾਲੀ ਸਾਲ ਉਮਰ ਹੈ।
ਹਾਂਜੀ।
ਇਹ ਪਹਿਲਾ ਬੱਚਾ,
ਵਿਆਹੁਣ ਲੱਗੇ ਨਹੀਂ, ਪਹਿਲਾਂ ਮੁੰਡਾ ਵਿਆਹਿਆ
ਹਾਂਜੀ, ਪਹਿਲਾ ਮੁੰਡਾ ਵਿਆਹਿਆ।
ਪਹਿਲਾ ਮੁੰਡਾ ਵਿਆਹਿਆ, ਮੁੰਡਾ ਵੱਡਾ ਸਭ ਤੋਂ।
ਹਾਂਜੀ, ਮੁੰਡਾ ਵੱਡਾ ਤੇ ਇੱਕ ਛੋਟੀ ਗੁੱਡੀ ਆ ਤੇ ਉਹ ਨਰੇਗਾ ਤੇ ਗਈ ਆ, ਸ਼ਾਮ ਪੰਜ ਛੇ ਵਜੇ ਉਹਨੇ ਆਉਣਾ।
ਹਾਂ ਹੂੰ ਅੱਛਾ, ਛੋਟੀ ਗੁੱਡੀ ਇੱਕ।
ਹਾਂਜੀ।
ਇਹ ਨਾ ਤੁਹਾਨੂੰ ਮੈਂ ਇੱਕ ਬੇਨਤੀ ਕਰ ਦਿੰਦਾ ਵਾਂ ਕਿ ਇਹ ਸਾਰਾ ਕੁੜੀ ਦਾ ਸਾਰਾ ਸਮਾਨ ਜੀ,
ਹਾਂਜੀ। ਠੀਕ ਆ, ਹਾਂਜੀ।
ਕਿ ਆਪਾਂ ਛੇ ਸੱਤ ਵਿਆਹ ਹੋਰ ਆਰੰਭੇ ਪਏ
ਸਾਰਾ ਕੁਛ ਤੁਹਾਨੂੰ ਲੰਬੇ
ਹਾਂਜੀ ਹਾਂਜੀ, ਕੋਈ
ਨਾ, ਤੇ ਫਿਰ ਤੁਹਾਨੂੰ ਪਤਾ
ਇੰਨੀ ਕੁ ਸਾਡੀ।
ਗੱਲ ਹੀ ਨਹੀਂ, ਕੋਈ ਗੱਲ ਨਹੀਂ, ਫਿਰ ਕੀ ਆ।
ਅੱਜ ਹੀ ਇਹਨਾਂ ਨੇ ਫੋਨ ਕੀਤਾ ਤੇ ਅੱਜ ਹੀ
ਹਾਂਜੀ।
ਹਾਂ ਠੀਕ ਹੈ ਨਾ।
ਤੁਹਾਡੇ ਤੱਕ ਪਹੁੰਚਦਾ ਕੀਤਾ।
ਹਾਂ,
ਹਾਂਜੀ।
ਹਾਂਜੀ, ਇਹ ਸਾਰਾ ਸਮਾਨ ਜਿਹੜਾ ਅਸੀਂ ਗੁੜੀਆ ਵਾਸਤੇ ਲੈ ਕੇ ਗਏ ਸੀ, ਡਿਟੇਲ ਦੇ ਵਿੱਚ ਤੁਸੀਂ ਬੜੀ ਸਲੋਅ ਦੇਖਣ ਵਾਸਤੇ ਹੈ ਨਾ, ਨੈਚੁਰਲੀ ਜਿਹੜੀ ਆਪਾਂ ਵੀਡੀਓ ਬਣਾਈ ਉਹ ਵੇਖਣ ਵਾਸਤੇ ਹਿੰਮਤ ਐਨ ਜੀ ਅੰਮ੍ਰਿਤਸਰ ਵਾਲੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ। ਇਹ ਵੀਡੀਓ ਕੱਲ੍ਹ ਨੂੰ ਆਊਗੀ ਉਸ ਚੈਨਲ 'ਤੇ, ਤੇ ਬਾਕੀ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਵਲੋਗਸ ਨੂੰ ਪਿਆਰ ਦਿਆ ਕਰੋ, ਤੇ ਪ੍ਰੋਪਰ ਜਿਹੜੀ ਡਿਟੇਲ ਵੀਡੀਓ ਹੈ ਇਹਨਾਂ ਦੀ ਉਹ ਉਸ ਚੈਨਲ 'ਤੇ ਆਏਗੀ। Thank you. ਤੇ ਪਿਆਰਿਓ,
ਸੇਵਾ ਕਰਕੇ ਇੰਨਾ ਜ਼ਿਆਦਾ ਮਜ਼ਾ ਆਇਆ ਨਾ, ਅਸਲੀ ਸੇਵਾ ਸੀ, ਸਕੂਨ।
ਸਕੂਨ, ਆਨੰਦ।
ਵੇਖੋ ਗੁਰੂ ਰਾਮਦਾਸ ਜੀ ਨੇ ਕਿਸ ਤਰ੍ਹਾਂ ਸੇਵਾ ਲੈਣੀ ਹੁੰਦੀ।
ਇਹ
ਅੱਜ ਫੋਨ ਆਇਆ ਤੇ ਅੱਜ ਹੀ ਉਹਨਾਂ ਦੀ ਪਰਚੇਸਿੰਗ ਕੀਤੀ ਤੇ ਅੱਜ ਹੀ ਉਹਨਾਂ ਤੱਕ ਪੁੱਜਦਾ ਕਰਤੀ ਤੇ ਅੱਜ ਹੀ ਵੀਡੀਓ ਤੁਹਾਡੇ ਸਾਹਮਣੇ ਆ ਗਈ।
ਸਵੇਰੇ ਨਹੀਂ ਪਤਾ ਕੀ ਹੋਇਆ ਸੀ, ਤਿਆਰੀ ਵੀ ਕੋਈ ਨਹੀਂ, ਵੀਡੀਓਜ਼ ਰੋਜ਼ ਆਉਂਦੀਆਂ ਵਾ ਹਨਾ, ਐਵੇਂ ਕਹੀਏ ਰਿਕੁਐਸਟਾਂ ਵਾਸਤੇ, ਜਿਸ ਤਰ੍ਹਾਂ ਇਨਕੁਆਇਰੀ ਵਾਸਤੇ ਰੋਜ਼ ਵੀਡੀਓਜ਼ ਆਉਂਦੀਆਂ ਵਾ ਕਿ ਆਹ ਸਾਡਾ ਘਰ ਹੈ, ਆਹ ਪਰਿਵਾਰ ਹੈ, ਇਹਨਾਂ ਦੀ ਮਦਦ ਕਰੋ ਹਨਾ।
ਹਾਂ ਹਾਂ,
ਹੁਣ ਉਹਨੂੰ ਟਾਈਮ ਲੱਗਦਾ ਇਨਕੁਆਇਰੀ ਨੂੰ, ਤੇ ਇਹ ਗਏ ਕਿਤੇ, ਇਹਨਾਂ ਨੇ ਮੈਨੂੰ ਫੋਨ ਕੀਤਾ ਕਿ ਅੱਜ ਕੀ ਪਲਾਨ ਆ, ਤੇ ਮੈਂ ਕਿਹਾ ਕਿ ਉਹ ਜਿਹੜੀ ਵੀਡੀਓ ਆਈ ਹੈ ਨਾ ਉਹ ਮੈਨੂੰ ਲੱਗਦਾ ਨੀਡੀ, ਆਪਾਂ ਕਰਦੇ ਆ, ਤੁਸੀਂ ਫੋਨ ਕਰੋ ਉਹਨਾਂ ਨੂੰ। ਉਹਨਾਂ ਨੇ ਇਹਨਾਂ ਨੇ ਫੋਨ ਕੀਤਾ, ਇਹਨਾਂ ਨੂੰ ਜੈਨੂਅਨ ਲੱਗਾ, ਨਾਲ ਦੀ ਨਾਲ ਹੀ ਸਮਾਨ ਖਰੀਦਿਆ।
ਨਾਲ ਹੀ ਉਹਨਾਂ ਨੇ ਇੱਕ ਗੱਲ ਇੱਕ ਗੱਲ ਬੜੀ ਵੱਡੀ ਕਹੀ ਸੀ ਉਹਨਾਂ ਨੇ, ਉਹ ਕਹਿੰਦੇ ਕਿ ਸਾਡਾ ਇੱਥੋਂ ਤੱਕ ਲੱਗਣ ਦਿਆ ਵਾ ਕਿ ਸ਼ਾਇਦ ਵਿਆਹ ਕੈਂਸਲ ਹੋ ਜੇ, ਕਿਉਂਕਿ ਪ੍ਰਬੰਧ ਹੀ ਨਹੀਂ ਹੈਗਾ, ਕੁਝ ਵੀ ਨਹੀਂ ਹੈਗਾ ਕੋਲ। ਉੱਥੋਂ ਫਿਰ ਮਨ ਨੂੰ ਹਾਰਟ ਹੋਇਆ ਵਾ ਕਿ ਜੇ ਸਭ ਕੁਝ ਹੁੰਦਿਆਂ ਹੋਇਆਂ ਵੀ ਅਸੀਂ ਜੇ ਹੱਥ ਤੇ ਹੱਥ ਧਰ ਕੇ ਬੈਠੇ ਰਹੇ ਨਾ, ਤੇ ਮੇਰੇ ਖਿਆਲ ਦੇ ਵਿੱਚ ਰਾਤ ਨੂੰ ਕਈ ਰਾਤਾਂ ਸਾਨੂੰ ਨੀਂਦ ਨਹੀਂ ਆਉਣੀ ਆ ਉਹ ਉਸ ਗੱਲ ਕਰਕੇ। ਪਰ ਗੁਰੂ
ਤੇ ਹੁਣ ਜਦੋਂ ਆਪਾਂ ਉੱਥੇ ਜਾ ਕੇ ਆਏ, ਜਿੱਦਾਂ ਤੁਸੀਂ ਵੀਡੀਓ ਵੇਖ ਹੀ ਲਈ ਆ ਕਿ ਉਹ ਕਹਿੰਦੇ ਕਿ ਅੱਜ ਦੀ ਰਾਤ ਸਾਡੀ ਬਹੁਤ ਸੌਖੀ ਲੰਘੂਗੀ, ਨੀਂਦ ਬਹੁਤ ਸੋਹਣੀ ਆਊਗੀ, ਸੌਖੀ ਨੀਂਦ ਆਊਗੀ ਕਿ ਇੰਨਾ ਕੁ ਪ੍ਰਬੰਧ ਹੋ ਗਿਆ।
ਹਾਏ ਕੀ ਬਾਤ ਹੈ, ਕੀ ਬਾਤ, ਸਹੀ ਗੱਲ ਆ।
ਤੇ ਵਾਕਈ ਜੈਨੂਅਨ ਪਰਿਵਾਰ ਹੀ, ਮਤਲਬ ਕਿ ਵਾਕਈ ਉਹਨਾਂ ਨੂੰ ਲੋੜ ਸੀ। ਤੇ ਹੁਣ ਬਾਕੀ ਮਹਾਰਾਜ ਦੀ ਕਿਰਪਾ ਨਾਲ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਵੇਖਾਂਗੇ ਕਿ ਜੇ ਤੁਸੀਂ ਅੱਗੇ ਆਉਂਦੇ ਹੋ ਤੇ ਆਪਾਂ ਬਰਾਤ ਦਾ ਵੀ ਅਰੇਂਜਮੈਂਟ ਕਰਾਂਗੇ।
ਹਾਂ
ਤੇ ਜੁੜੇ ਰਹੋ ਵਲੋਗਾਂ ਦੇ ਨਾਲ, ਵਲੋਗਸ ਨਾਲ ਨਹੀਂ, ਵਲੋਗਾਂ ਨਾਲ ਜੁੜੇ ਰਹੋ।
ਹੂੰ,
ਤੇ
ਕਿਉਂਕਿ ਵਲੌਗ ਤੇ ਵਲੌਗ ਆਣੇ ਹੋਣੇ।
ਠੀਕ ਹੈ ਜੀ, ਆਪਾਂ ਇੱਥੇ ਨਾਲੇ ਵਲੋਗ ਦਾ ਹੁਣ ਐਂਡ ਵੀ ਕਰ ਦਈਏ। ਤੇ ਹੁਣ ਕਿਉਂਕਿ ਮੈਨੂੰ ਪਤਾ ਹੈ ਅੱਗੇ ਜਾ ਕੇ ਸਾਨੂੰ ਵਲੋਗ ਦਾ ਚੇਤਾ ਨਹੀਂ ਰਹਿਣਾ, ਤੇ ਹੁਣ ਆਪਾਂ ਵਲੋਗ the and ਕਰ ਦਿੰਨੇ ਆ। ਪਤਾ ਨਹੀਂ ਹੁਣ ਅੱਜ ਵੇਖਣ ਨੂੰ ਮਿਲੂਗਾ ਕਿ ਕੱਲ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।